ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਤੋਂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਤੱਕ ਜਿਹੜੀ ਇਲਾਹੀ ਬਾਣੀ ਸੀ, ਉਹ ਗੁਰੂ ਅਮਰਦਾਸ ਮਹਾਰਾਜ ਜੀ ਦੇ ਸੁਪੁੱਤਰ ਬਾਬਾ ਮੋਹਨ ਜੀ ਕੋਲ ਸੀ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਰਾਹੀਂ ਜੋ ਬਾਣੀ ਦਰਗਾਹੀ ਉਚਾਰਨ ਹੋਈ, ਉਹ ਬਾਣੀ ਪੰਚਮ ਪਾਤਸ਼ਾਹ ਜੀ ਕੋਲ ਆਈ। ਪੰਚਮ ਸਤਿਗੁਰੂ ਜੀ ਦਾ ਜਿਸ ਵੇਲੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਪ੍ਰਕਾਸ਼ ਹੋਇਆ, ਅਵਤਾਰ ਹੋਇਆ, ਧੰਨ ਗੁਰੂ ਅਮਰਦਾਸ ਮਹਾਰਾਜ ਜੋ ਕਿ ਆਪ ਜੀ ਦੇ ਨਾਨਾ ਜੀ ਨੇ, ਤੇ ਉਹਨਾਂ ਨੇ ਗੋਦ ਵਿੱਚ ਲੈ ਕੇ ਤੇ ਇਹ ਬਚਨ ਕੀਤਾ ਸੀ, ਦੋਇ ਥਾ ਬਾਣੀ ਕਾ ਬੋਇ ਥਾ। ਇਹ ਬਚਨ ਗੁਰੂ ਅਮਰਦਾਸ ਮਹਾਰਾਜ ਦੇ ਉਸ ਵੇਲੇ ਤੋਂ ਸਨ। ਸਮਾਂ ਆਇਆ ਕਿ ਜਦ ਛੇਵੇਂ ਸਤਿਗੁਰੂ ਦਾ ਪ੍ਰਕਾਸ਼ ਪੰਚਮ ਪਾਤਸ਼ਾਹ ਜੀ ਦੇ ਗ੍ਰਹਿ ਵਿਖੇ, ਧੰਨ ਧੰਨ ਮਾਤਾ ਗੰਗਾ ਜੀ ਦੇ ਗ੍ਰਹਿ ਵਿਖੇ ਹੋਇਆ, ਤੇ ਪੰਚਮ ਸਤਿਗੁਰੂ ਦੇ ਵੱਡੇ ਭਰਾਤਾ ਭਾਈ ਪ੍ਰਿਥਵੀਆ ਜੀ, ਜਿਨ੍ਹਾਂ ਨੇ ਬੜੇ ਵਾਰ ਕੀਤੇ ਆ, ਪਰ ਇੱਕ ਆਸ ਰੱਖੀ ਸੀ ਕਿ ਪੰਚਮ ਪਾਤਸ਼ਾਹ ਜੀ ਦੇ ਘਰ ਕੋਈ ਸਾਹਿਬਜ਼ਾਦਾ ਨਹੀਂ, ਜੇ ਮੈਨੂੰ ਗੱਦੀ ਨਹੀਂ ਮਿਲੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਪੁੱਤਰ ਮਿਹਰਬਾਨ ਨੂੰ ਮਿਲ ਜੇਗੀ। ਇਹ ਆਸ ਰੱਖੀ ਬੈਠਾ ਸੀ। ਪਰ ਜਦੋਂ ਛੇਵੇਂ ਸਤਿਗੁਰੂ ਦਾ ਅਵਤਾਰ ਹੋਇਆ, ਜਿੱਥੇ ਸੰਗਤਾਂ ਵਿੱਚ ਖੁਸ਼ੀਆਂ, ਉੱਥੇ ਭਾਈ ਪ੍ਰਿਥੀ ਦੇ ਘਰ ਸੱਥਰ ਵਿਛ ਗਏ ਵੀ ਇਹ ਕੀ ਬਣਿਆ। ਉਹਨੇ ਆਪਣੇ ਲੜਕੇ ਨੂੰ ਬਿਨਾਂ ਵਜ੍ਹਾ ਬੁਲਾ ਲਿਆ। ਇਹਦਾ ਨਾਂ ਸੀ ਮਿਹਰਬਾਨ। ਤੇ ਪੰਚਮ ਪਾਤਸ਼ਾਹ ਬਹੁਤ ਪਿਆਰ ਕਰਦੇ ਸੀ ਮਿਹਰਬਾਨ ਨਾਲ, ਬੜਾ ਵਿਦਵਾਨ ਇਹਨੂੰ ਬਣਾਇਆ ਸੀ। ਸਤਿਗੁਰੂ ਦੀ ਸੱਚੀ ਬਾਣੀ ਹੈ ਤੇ ਦੂਸਰੀ ਜਿਹੜੀ ਹੈ ਇਹ ਮਿਹਰਬਾਨ ਵਰਗਿਆਂ ਦੀ ਇਹ ਕੱਚੀ ਬਾਣੀ ਹੈ, ਜਿਹਦੇ ਤੋਂ ਸਤਿਗੁਰ ਨੇ ਸਾਨੂੰ ਸੁਚੇਤ ਕੀਤਾ ਹੈ। ਮਿਹਰਬਾਨ ਆਪਣੀ ਰਚਨਾ ਰਚਦਾ ਤੇ ਅਖੀਰ ਤੇ ਕੀ ਕਰਦਾ ਹੈ? ਗੁਰੂ ਨਾਨਕ ਸਾਹਿਬ ਦਾ ਨਾਮ ਵਰਤਦਾ। ਬਹੁਤ ਵੱਡਾ ਭੁਲੇਖਾ। ਇੱਕ ਸਿੱਖ ਦੇ ਦੁਸਹਿਰੇ ਤੇ ਪੰਚਮ ਪਾਤਸ਼ਾਹ ਜੀ ਗਏ ਤੇ ਉੱਥੇ ਗੁਰਸਿੱਖ ਮਿਹਰਬਾਨ ਦੀ ਬਾਣੀ ਪੜ੍ਹ ਰਹੇ। ਦੇਖੋ ਮਹਾਰਾਜ ਕਹਿੰਦੇ ਅੱਜ ਹੀ ਇਹ ਹਾਲ ਹੋ ਰਿਹਾ, ਆਉਣ ਵਾਲੇ ਸਮੇਂ 'ਚ ਕੀ ਹੋਏਗਾ। ਹੁਣ ਸਤਿਗੁਰੂ ਪੰਚਮ ਪਾਤਸ਼ਾਹ ਨੂੰ ਤਾਂ ਬਚਨ ਗੁਰੂ ਅਮਰਦਾਸ ਮਹਾਰਾਜ ਦਾ, ਦੋਇ ਤਾ ਬਾਣੀ ਕਾ ਬੋਇ ਥਾ। ਆਪ ਜੀ ਨੇ ਸਾਰੀ ਬਾਣੀ ਇਕੱਤਰ ਕੀਤੀ। ਕਿਵੇਂ? ਗੁਰੂ ਨਾਨਕ ਸਾਹਿਬ ਜੀ ਤੋਂ ਗੁਰੂ ਅਮਰਦਾਸ ਮਹਾਰਾਜ ਤੱਕ ਜਿਹੜੀਆਂ ਬਾਣੀ ਦੀਆਂ ਪੋਥੀਆਂ ਸੀ, ਉਹ ਬਾਬਾ ਮੋਹਨ ਜੀ ਕੋਲ ਸਨ।
ਉਹਨੇ ਕਿਸੇ ਗੁਰਸਿੱਖ ਨੂੰ ਨਹੀਂ ਦਿੱਤੀਆਂ। ਪੰਚਮ ਪਾਤਸ਼ਾਹ ਜੀ ਗਏ ਨੇ ਗੋਇੰਦਵਾਲ ਸਾਹਿਬ। ਜਿਸ ਵੇਲੇ ਪੰਚਮ ਪਾਤਸ਼ਾਹ ਜੀ ਗੋਇੰਦਵਾਲ ਸਾਹਿਬ ਗਏ ਹੈ ਤੇ ਉੱਥੇ ਸੰਗਤ ਨਾਲ, ਗੁਰਸਿੱਖ ਨਾਲ, ਤੇ ਜਦੋਂ Kirtan ਆਰੰਭ ਹੋਇਆ ਨਾ, ਤੇ ਮੇਰੇ ਪੰਚਮ ਪਾਤਸ਼ਾਹ Kirtan ਕਰ ਰਹੇ। ਜਦੋਂ ਪੰਚਮ ਪਾਤਸ਼ਾਹ ਦੀ ਸੁਰੀਲੀ ਪਿਆਰੀ ਮਿੱਠੀ ਆਵਾਜ਼ Kirtan ਦੀ ਬਾਬਾ ਮੋਹਨ ਜੀ ਦੇ ਕੰਨਾਂ ਵਿੱਚ ਪਈ ਹੈ ਨਾ, ਜਿਹੜਾ ਕਿਸੇ ਨਾਲ ਬੋਲ ਕੇ ਵੀ ਰਾਜੀ ਨਹੀਂ ਸੀ, ਕਿਸੇ ਨੂੰ ਪੋਥੀਆਂ ਵੀ ਨਹੀਂ ਸੀ ਦਿੰਦਾ, ਤੇ ਪੰਚਮ ਪਾਤਸ਼ਾਹ ਦੀ ਸ਼ਰਨ ਵਿੱਚ ਆ ਗਿਆ। ਪੰਚਮ ਪਾਤਸ਼ਾਹ ਦੀ ਸ਼ਰਨ। ਹੁਣ ਰਿਸ਼ਤਾ ਕੀ ਸੀ? ਬਾਬਾ ਮੋਹਨ ਜੀ ਪੰਚਮ ਪਾਤਸ਼ਾਹ ਜੀ ਦੇ ਸੱਕੇ ਮਾਮਾ ਜੀ ਸਨ, ਮਾਤਾ ਭਾਨੀ ਜੀ ਦੇ ਸੱਕੇ ਭਰਾ ਸਨ ਬਾਬਾ ਮੋਹਨ, ਬਾਬਾ ਮੋਹਰੀ ਜੀ। ਬਾਬਾ ਮੋਹਨ ਜੀ ਨੇ ਪੰਚਮ ਪਾਤਸ਼ਾਹ ਨੂੰ ਮੱਥਾ ਟੇਕਿਆ, ਧਿਆਨ ਦੇਣਾ, ਮੱਥਾ ਟੇਕਿਆ। ਹੁਣ ਸਭ ਕੁਝ ਅੰਦਰੋਂ ਦੂਰ ਹੋ ਗਿਆ ਸੀ ਤੇ ਉਸ ਵੇਲੇ ਕਿਹਾ ਵੀ ਤੁਹਾਡੀ ਅਮਾਨਤ ਸਾਡੇ ਕੋਲ ਹੈ ਗੁਰਬਾਣੀ ਦੀਆਂ ਪੋਥੀਆਂ।